ਮਿੱਤਰੋ, ਆਪਣੇ ਚੈਨਲ ਤੇ ਹੈ ਤੁਹਾਡਾ ਸਵਾਗਤ ਤੇ ਤਰੀਕ ਹੈਗੀ ਹੈ 4 ਮਈ 2025। ਅੱਜ ਤੁਹਾਨੂੰ ਆਪਾਂ ਜੇਕਰ ਤੁਹਾਡੀਆਂ ਮਿਰਚਾਂ ਤੇ ਠੂਠੀ ਪੈ ਗਈ ਹੈ ਮਿਰਚਾਂ ਦੇ ਬੂਝਿਆਂ ਤੇ, ਤੁਹਾਨੂੰ ਦੇਸੀ ਤਰੀਕਾ ਦੱਸਾਂਗੇ, ਸਭ ਤੋਂ ਦੇਸੀ ਤੇ ਆਸਾਨ ਤਰੀਕਾ। ਇਹਦੇ ਵਿੱਚ ਆਪਾਂ ਸਵਾਹ ਸੁੱਟ ਸਕਦੇ ਹਾਂ। ਹੁਣ ਆਪਾਂ ਸਵਾਹ ਸੁੱਟ ਕੇ ਹਟੇ ਹਾਂ, ਬੂਝਿਆਂ ਉੱਪਰ ਸਵਾਹ ਜਿਹੜੀ ਉਹ ਸਾਰੀ ਖੜ ਗਈ ਹੈ। ਤੇ ਇੱਕ ਤਾਂ ਹੈਗਾ ਮਿੱਤਰੋ ਦੇਸੀ ਤਰੀਕਾ ਸਵਾਹ ਦਾ, ਸਵਾਹ ਨਾਲ ਤੁਹਾਡੇ ਬੂਝੇ ਖੁੱਲ੍ਹ ਜਾਣਗੇ। ਤੇ ਨਹੀਂ ਇੱਕ ਦੇਸੀ ਤਰੀਕਾ ਆਪਾਂ ਹੋਰ ਵੀ ਕਰ ਸਕਦੇ ਹਾਂ। ਲੱਸੀ ਮੰਨ ਲਓ 5-7 ਦਿਨਾਂ ਦੀ ਲੱਸੀ ਆਪਾਂ ਜਦੋਂ ਪੁਰਾਣੀ ਕਰ ਲਈ ਤੇ ਉਹਦੀ ਸਪਰੇਅ ਵੀ ਆਪਾਂ ਆਪਦੀਆਂ ਮਿਰਚਾਂ ਦੇ ਉੱਤੇ ਕਰ ਸਕਦੇ ਹਾਂ। ਉਹਦੇ ਵਿੱਚ ਕਾਫੀ ਗੁਣ ਨੇ, ਠੂਠੀ ਵੀ ਖੁੱਲ੍ਹੇਗੀ ਤੇ ਜੇ ਕੋਈ ਮਾੜਾ ਮੋਟਾ ਹੋਰ ਫੰਗਸ ਦਾ ਰੋਗ ਹੈਗਾ ਉਹ ਵੀ ਹੋ ਜਾਵੇਗਾ ਠੀਕ। ਦੇਸੀ ਤੇ ਆਸਾਨ ਤਰੀਕੇ ਆਪਾਂ ਨੂੰ ਇਹਨਾਂ ਫਲਾਂ ਸਬਜ਼ੀਆਂ ਤੇ ਜ਼ਰੂਰ ਕਰਨੇ ਚਾਹੀਦੇ, ਕਿਉਂਕਿ ਇਹਦੇ ਸਾਈਡ ਇਫੈਕਟ ਨਹੀਂ ਕੋਈ। ਜੇਕਰ ਆਪਾਂ ਕੈਮੀਕਲ ਕਰਾਂਗੇ ਤਾਂ ਕੈਮੀਕਲ ਤਾਂ ਤੁਹਾਨੂੰ ਫਿਰ ਪਤਾ ਹੀ ਹੈ, ਮਤਲਬ ਸਿਹਤ ਵਾਸਤੇ ਬੜੇ ਮਾੜੇ ਨੇ। ਤੇ ਆਪਣੀ ਬਾੜੀ ਸਾਰੀ ਲਗਭਗ ਵੀ ਹਰੇ ਹੋ ਗਏ ਨੇ, ਗੰਢੇ ਪੱਟੇ ਜਾਣਗੇ 5-4 ਦਿਨਾਂ ਤੱਕ। ਤੇ ਵੀ ਆਪਣੇ ਸਾਰੇ ਹਰੇ ਹੋ ਗਏ ਨੇ। ਮਿਰਚਾਂ ਦੇ ਬੂਝਿਆਂ ਨੂੰ ਠੂਠੀ ਪੈ ਗਈ ਹੈ। ਜੇਕਰ ਠੂਠੀ ਤੋਂ ਖੁੱਲ੍ਹ ਗਏ 2-4 ਦਿਨਾਂ ਤੱਕ ਤਾਂ ਮਿਰਚਾਂ ਲੱਗਣੀਆਂ ਸਟਾਰਟ ਹੋ ਜਾਣਗੀਆਂ। ਇੱਧਰ ਚੌਲਿਆਂ ਤੇ ਵੀ ਚੌਲੇ ਲੱਗਣੇ ਸਟਾਰਟ ਹੋ ਗਏ ਨੇ। ਇੱਧਰ ਭਿੰਡੀਆਂ ਦੇ ਬੀਜ ਸਾਰੇ ਵਧੀਆ ਹਰੇ ਹੋ ਗਏ ਨੇ, ਚੌਲੇ ਵਧੀਆ ਹਰੇ ਹੋਏ ਨੇ ਸਾਰੇ। ਬਾੜੀ ਦੇ ਵਿੱਚ ਆਪਣੀ ਚ ਕੁਮਾਰ ਵੀ ਲੱਗਿਆ ਹੋਇਆ, ਜਿਹੜਾ ਬੜਾ ਗੁਣਾਕਾਰੀ ਹੈ। ਕੁਮਾਰ ਦੇ ਬਹੁਤ ਜ਼ਿਆਦਾ ਫਾਇਦੇ ਨੇ, ਜੇਕਰ ਫਾਇਦੇ ਗਿਣਾਂਗੇ ਤਾਂ ਵੀਡੀਓ ਹੋ ਜਾਵੇਗੀ ਲੰਬੀ। ਸਬਜ਼ੀ ਬਣਾ ਸਕਦੇ ਹਾਂ ਤੇ ਅਚਾਰ ਵੀ ਆਪਾਂ ਕੁਮਾਰ ਦਾ ਬਣਾ ਕੇ ਰੱਖ ਸਕਦੇ ਹਾਂ। ਥੋੜ੍ਹੇ ਜਿਹੇ ਗੰਨੇ ਲਾਏ ਹੋਏ ਨੇ, ਥੋੜ੍ਹੇ ਜਿਹੇ ਕੀ ਨੇ ਗੰਨੇ ਲੱਗੇ ਹੋਏ ਨੇ। ਇੱਧਰ ਜਿਹੜੀ ਸਬਜ਼ੀ ਆਪਣੀ ਸਾਰੀ ਵਧੀਆ ਹਰੀ ਹੋ ਗਈ ਹੈ। ਭਿੰਡੀਆਂ, ਬੈਂਗਣੀਆਂ ਦੇ ਬੂਝੇ, ਸਾਰੀ ਸਬਜ਼ੀ ਵਧੀਆ ਹਰੀ ਹੋਈ ਹੈ। ਕੱਦੂਆਂ ਦੀਆਂ ਵੇਲਾਂ ਤੇ ਫਲਦਾਰ ਬੂਝੇ ਕੁਛ ਲੱਗੇ ਹੋਏ ਨੇ, ਅਮਰੂਦਾਂ ਦੇ, ਨਾਰਾਂ ਦੇ ਤੇ ਆੜੂਆਂ ਦਾ ਬੂਝਾ ਇੱਕ ਹੈਗਾ ਆਪਣੇ ਕੋਲੇ। ਮਿੱਤਰੋ, ਬਗੀਚੀ ਘਰ ਦੇ ਵਿੱਚ ਜ਼ਰੂਰ ਲਾਉਣੀ ਚਾਹੀਦੀ ਹੈ, ਨਾਲੇ ਤਾਂ ਜੀਅ ਲੱਗਦਾ ਹੈ ਤੇ ਨਾਲੇ ਕੁਛ ਨਾ ਕੁਛ ਸਬਜ਼ੀ ਆਪਣੀ ਘਰ ਦੀ ਤਿਆਰ ਹੋ ਜਾਂਦੀ ਹੈ। ਆੜੂਆਂ ਦਾ ਬੂਝਾ ਕਾਫੀ ਵੱਡਾ ਹੋ ਗਿਆ, ਸਾਲ ਕੁ ਹੋਇਆ ਲੱਗੇ ਨੂੰ।